ਜੰਗ ਸ਼ਬਦ ਹੈ ਜਿਹੜਾ ਉਹ ਹੈ ਛੋਟਾ, ਪਰ ਇਹ ਕਈ ਪੀੜ੍ਹੀਆਂ ਖਾ ਜਾਂਦਾ ਹੈ। ਜਿਸ ਸਮੇਂ ਦੇ ਹੁਣ ਹਾਲਾਤ ਹੋ ਰਹੇ, ਆਪਾਂ ਸੋਸ਼ਲ ਮੀਡੀਆ ਤੇ ਸਭ ਕੁਝ ਦੇਖੀ ਜਾਂਦੇ ਆ। ਸੋ ਕੱਲ੍ਹ ਜਿਹੜਾ ਸਾਇਰਨ ਵੀ ਵਜਾਇਆ ਸੀ, ਸਾਇਰਨ ਅਲਰਟ ਜਿਹੜਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੀਤਾ ਸੀ, ਪਰ ਇੱਕ ਅੰਮ੍ਰਿਤਸਰ ਜ਼ਿਲ੍ਹਾ ਹੈ ਜਿੱਥੇ ਇਹ ਸਾਇਰਨ ਹੈ ਜਿਹੜਾ ਦੋ ਵਾਰੀ ਵੱਜਿਆ, ਯਾਨੀ ਕਿ ਬਲੈਕ ਆਊਟ ਹੈ ਜਿਹੜਾ ਦੋ ਵਾਰੀ ਕੀਤਾ ਅੰਮ੍ਰਿਤਸਰ ਦੇ ਵਿੱਚ। ਕਿਉਂ ਕੀਤਾ? ਕਿਉਂਕਿ ਇੱਥੇ ਇਸ ਜ਼ਿਲ੍ਹੇ ਦੇ ਵਿੱਚ ਤਿੰਨ ਪਿੰਡ ਪੈਂਦੇ ਸੀਗੇ ਜਿਨ੍ਹਾਂ ਦਾ ਨਾਮ ਹੈ ਦੁਧਾਲਾ, ਜੇਠੂਵਾਲ ਤੇ ਪੰਧੇਰ। ਇਹਦੇ ਵਿੱਚ ਰਾਕੇਟ ਹੈ ਜਿਹੜੇ ਰਾਤ ਸਮੇਂ ਡਿੱਗਦੇ ਆ। ਸੱਤ ਮਿੰਟਾਂ ਦੇ ਵਿੱਚ ਛੇ ਧਮਾਕੇ ਜਿਹੜੇ ਹੋ ਜਾਂਦੇ ਆ, ਪਰ ਬਚਤ ਇੰਨੀ ਕੁ ਰਹਿ ਗਈ ਕਿ ਇਹਨਾਂ ਰਾਕੇਟਾਂ ਨੂੰ ਜਿਹੜਾ ਅਸਮਾਨ ਦੇ ਵਿੱਚ ਜਿਹੜਾ ਬੇਅਸਰ ਕਰਤਾ ਸੀ, ਇਹ ਖਾਲੀ ਹੋ ਕੇ ਜਿਹੜਾ ਹੇਠਾਂ ਡਿੱਗਦੇ ਆ। ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਸਮਾਂ ਸੀ ਡਿੱਗਣ ਦਾ ਇੱਕ ਵੱਜ ਕੇ ਦੋ ਮਿੰਟ ਤੋਂ ਲੈ ਕੇ ਇੱਕ ਵੱਜ ਕੇ ਨੌ ਮਿੰਟ ਤੱਕ ਦਾ। ਇਸ ਤੋਂ ਬਾਅਦ ਉੱਥੇ ਪੁਲਿਸ ਪ੍ਰਸ਼ਾਸਨ ਆਉਂਦਾ ਤਾਂ ਉਹ ਆਰਮੀ ਨੂੰ ਜਾਣਕਾਰੀ ਦਿੰਦਾ, ਆਰਮੀ ਉੱਥੇ ਪਹੁੰਚਦੀ ਹੈ ਤੇ ਉਹ ਰਾਕਟ ਹੈ ਜਿਹੜੇ ਆਪਣੇ ਨਾਲ ਲੈ ਜਾਂਦੀ ਹੈ। ਇਸ ਤੋਂ ਬਾਅਦ ਫਿਰ ਬਲੈਕ ਆਊਟ ਹੈ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਕਰ ਦਿੱਤਾ ਜਾਂਦਾ ਹੈ ਸਾਢੇ ਚਾਰ ਵਜੇ ਤੱਕ। ਕਹਿਣ ਤੋਂ ਭਾਵ ਢਾਈ ਤਿੰਨ ਘੰਟਿਆਂ ਦਾ ਫਿਰ ਬਲੈਕ ਆਊਟ ਜਿਹੜਾ ਕਰ ਦਿੱਤਾ ਜਾਂਦਾ ਹੈ। ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਉਹ ਹਨੇਰਾ ਛਾ ਜਾਂਦਾ। ਤਾਂ ਜਿਹੜੇ ਕਹਿ ਦਿੰਦੇ ਆ ਕਿ ਇਹਨਾਂ ਨੂੰ ਸਬਕ ਸਿਖਾਓ, ਜੰਗ ਲੱਗਣੀ ਚਾਹੀਦੀ ਹੈ, ਚੱਕ ਲਓ ਰੱਖ ਲਓ, ਇਹ ਜਿਹੜੇ ਸਰਹੱਦੀ ਪਿੰਡ ਨੇ, ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਪਿੰਡ ਪੈਂਦੇ ਆ, ਉਹਨਾਂ ਨੂੰ ਪੁੱਛ ਕੇ ਦੇਖੋ, ਉਹ ਇੱਕ ਵਾਰ ਫਿਰ ਉੱਜੜ ਗਏ। ਆਪਦਾ ਜੋ ਜ਼ਰੂਰੀ ਸਮਾਨ ਹੈ ਉਹ ਨਾਲ ਲੈ ਕੇ ਦੂਰ ਕਿਸੇ ਸੇਫਟੀ ਜਗ੍ਹਾ ਤੇ ਜਾ ਰਹੇ ਹੈ। ਪੈਟਰੋਲ ਪੰਪਾਂ ਤੇ ਲਾਈਨਾਂ ਲੱਗ ਗਈਆਂ, ਜਿੱਥੇ ਪਰਚੂਨ ਵਿਕਦਾ ਹੈ ਉਹਨਾਂ ਦਾ ਵੀਹ ਤੋਂ ਤੀਹ ਫੀਸਦੀ ਰੇਟ ਵੱਧ ਗਿਆ। ਸਮਾਨ ਨਹੀਂ ਮਿਲਦਾ ਖਾਣ ਪੀਣ ਦਾ, ਆਟਾ, ਦਾਲ, ਚੌਲ, ਤੇਲ, ਸਬਜ਼ੀਆਂ ਇਹ ਚਾਹੀਦੀਆਂ ਨੇ। ਤਾਂ ਜਿਹੜੀ ਢੋਲਾਂ 'ਚ ਘਰੇ ਕਣਕ ਰਹੇਗੀ ਉਹ ਵੱਖ ਰਹਿ ਗਈ, ਹਜੇ ਆਪਾਂ ਵੀ ਨਹੀਂ ਫਸਲ ਪੂਰੀ ਸਾਂਭੀ। ਉਹਨਾਂ ਲੋਕਾਂ ਤੇ ਦੇਖੋ ਕੀ ਬੀਤਦੀ ਹੋਊ, ਬੇਜ਼ਬਾਨ ਪਸ਼ੂ ਹੋਣਗੇ ਉਹਨਾਂ ਦੇ, ਕਿੱਥੇ ਕਿਵੇਂ ਸੰਭਾਲਣਗੇ। ਉੱਤੋਂ ਆਹ ਮੌਸਮ ਦੇਖ ਲਓ, ਗਰਮੀ ਦਾ ਗਾਹਾਂ ਮੌਸਮ ਹੈ, ਦੋ ਦਿਨਾਂ ਨੂੰ ਹੋਰ ਗਰਮੀ ਹੋ ਜਾਊਗੀ। ਹੁਣ ਮੀਂਹ ਪਈ ਜਾਂਦਾ, ਉਹ 'ਚ ਵੀ ਉਹਨਾਂ ਨੂੰ ਔਖਾ ਹੈ। ਤਾਂ ਜੰਗ ਸ਼ਬਦ ਜਿਹੜਾ ਕਹਿਣ ਨੂੰ ਸੌਖਾ ਹੈ, ਜਾਂ ਆਪਾਂ ਸੋਸ਼ਲ ਮੀਡੀਆ ਤੇ ਬਹਿ ਕੇ ਕਹਿ ਦਿੰਦੇ ਹਾਂ ਕਿ ਸਬਕ ਸਿਖਾਓ, ਐਂ ਕਰਾਓ, ਪਰ ਜਿਨ੍ਹਾਂ ਤੇ ਇਹ ਬੀਤਦੀ ਹੈ ਉਹਨਾਂ ਨੂੰ ਪਤਾ ਲੱਗਦਾ ਹੈ। ਅੰਮ੍ਰਿਤਸਰ ਜ਼ਿਲ੍ਹਿਆਂ ਨੂੰ ਦੇਖ ਲਓ ਜਿੱਥੇ ਰਾਕਟ ਡਿੱਗੇ ਨੇ ਜਿਹੜੇ ਪਿੰਡਾਂ ਦੇ ਵਿੱਚ, ਉਹਨਾਂ ਦਾ ਦਿਲ ਕਿਵੇਂ ਧੜਕੂ ਧੜਕੂ ਕਰਦਾ ਹੋਊਗਾ ਵੀ ਜੇ ਕਿਤੇ ਉਹ ਅਸਮਾਨ ਦੇ ਵਿੱਚ ਬੇਅਸਰ ਨਾ ਹੁੰਦੇ, ਕਿੰਨੇ ਪਰਿਵਾਰ ਜਿਹੜੇ ਉਹ ਪੂਰੇ ਹੋ ਜਾਣੇ ਸੀਗੇ। ਕੀ ਪਤਾ ਕਿੱਥੇ ਉਹ ਡਿੱਗਣੇ ਸੀ, ਕਿੰਨਾ ਉਹਨਾਂ ਨੇ ਨੁਕਸਾਨ ਕਰਨਾ ਸੀ, ਜਾਂ ਹੋਰ ਵੀ ਡਿੱਗ ਸਕਦੇ ਸੀਗੇ। ਤਾਂ ਇਸ ਕਰਕੇ ਦੋਨੋਂ ਪਾਸਿਆਂ ਦੇ ਲੋਕ ਸੁੱਖ ਸ਼ਾਂਤੀ ਚਾਹੁੰਦੇ ਐ, ਅਮਨ ਚੈਨ ਚਾਹੁੰਦੇ ਐ। ਇਹ ਲੋਕ ਹੱਦਾਂ ਦੇ ਆਸ-ਪਾਸ ਵੀ ਕਰ ਰਹੇ ਐ, ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਪਾ ਰਹੀਆਂ ਨੇ ਵੀ ਅਸੀਂ ਲੜਾਈ ਹੈ ਜਿਹੜੀ ਨਹੀਂ ਚਾਹੁੰਦੇ, ਪਰ ਪਤਾ ਨਹੀਂ ਕਿਉਂ ਲੜਾਈ ਜਿਹੜੀ ਰੁਕਣ ਦਾ ਉਹ ਨਾਂ ਨਹੀਂ ਲੈ ਰਹੀ।